ਬਹੁਤ ਗੁਰੂ ਦੇ ਨਾਲ ਪਿਆਰ ਹੈ ਬੱਚੀ ਦਾ, ਕਿ ਜਿਹੋ ਜਿਹੀ ਸੰਗਤ ਮਿਲੀ ਮਾਤਾ ਪਿਤਾ ਦੀ ਇਹਨੂੰ, ਜਿਹੋ ਜਿਹਾ ਘਰ ਦੇ ਵਿੱਚ ਮਾਹੌਲ ਸੀ ਗੁਰਮੁਖੋ। ਜ਼ਿਆਦਾਤਰ ਇਦਾਂ ਹੁੰਦਾ ਹੈ, ਜੋ ਘਰ ਦੇ ਵਿੱਚ ਮਾਹੌਲ ਹੋਵੇ ਨਾ, ਬੱਚੇ ਵੀ ਗੁਰਮੁਖੋ ਉਦਾਂ ਹੀ ਕਰਦੇ ਨੇ। ਜੇ ਸਾਡੇ ਘਰ ਹਰ ਵੇਲੇ ਗਾਣੇ ਲੱਗੇ ਰਹਿਣਗੇ, ਬੱਚੇ ਵੀ ਗਾਣੇ ਸੁਣਨਗੇ। ਅੱਜ ਤੁਸੀਂ ਵੇਖਿਆ ਹੀ ਗੁਰਮੁਖੋ, ਬੱਚੇ ਨੂੰ ਕਹੋ ਵੀ ਰੋਟੀ ਖਾ ਲਓ, ਅਸੀਂ ਆਪੇ ਆਦਤ ਪਾਈ ਦੀ ਹੈ, ਮੋਬਾਈਲ ਖੋਲ ਦੋਗੇ, ਉਹ ਕਾਰਟੂਨ ਵੇਖ ਕੇ ਫਿਰ ਬੱਚਾ ਰੋਟੀ ਖਾਂਦਾ ਹੈ। ਤੇ ਮੈਨੂੰ ਮਾਫ ਕਰ ਦਿਓ ਗੁਰਮੁਖੋ, ਗੁਰੂ ਘਰ ਜਾ ਕੇ ਕਈ ਵਾਰ ਅਸੀਂ ਚੁਪਹਿਰਾ ਕੱਟਣ ਵਾਸਤੇ ਜਾਂਦੇ ਹਾਂ ਜਾਂ ਸਤਿਗੁਰੂ ਦੇ ਦਰਸ਼ਨਾਂ ਵਾਸਤੇ ਜਾਂਦੇ ਹਾਂ, ਬੱਚੇ ਦੀ ਆਦਤ ਐਡੀ ਪਰਪੱਕ ਹੋ ਚੁੱਕੀ ਹੈ ਗੁਰਮੁਖੋ, ਬੱਚਾ ਜਿੱਦ ਕਰਕੇ ਨਾ ਗੁਰੂ ਘਰ ਵੀ ਮਾਤਾ ਪਿਤਾ ਕੋਲੋਂ ਮੋਬਾਈਲ ਲੈ ਕੇ ਨਾ ਉੱਥੇ ਵੀ ਗੇਮਾਂ ਖੇਡਦਾ ਹੁੰਦਾ, ਉੱਥੇ ਵੀ ਕਾਰਟੂਨ ਵੇਖਦਾ ਹੁੰਦਾ ਹੈ। ਫਿਰ ਕੀ ਆਸ ਰੱਖਾਂਗੇ ਸਾਡੇ ਬੱਚੇ ਗੁਰਸਿੱਖ ਬਣ ਜਾਣ? ਗੁਰਮੁਖੋ, ਆਦਤਾਂ ਅਸੀਂ ਆਪ ਪਾ ਲਈਆਂ ਪਹਿਲਾਂ। ਅਸੀਂ ਗੁਰੂ ਘਰ ਜਾ ਕੇ ਵੀ ਬੱਚਿਆਂ ਨੂੰ ਮੋਬਾਈਲ ਫੜਾ ਦਿੰਦੇ ਆ ਕਿ ਬੱਚਾ ਜਿੱਦ ਨਾ ਕਰੇ, ਰੋਵੇ ਨਾ, ਉਹਨੂੰ ਸਮਝਾਓ ਗੁਰਮੁਖੋ ਪਿਆਰ ਦੇ ਨਾਲ। ਘਰ ਰੋਟੀ ਖਾਣ ਲੱਗੇ ਵੀ ਉਹਦੇ ਅੱਗੇ ਮੋਬਾਈਲ ਰੱਖ ਦਿੰਦੇ ਆ, ਜੇ ਉਹਦਾ ਸਿਰ ਵਾਹੁਣਾ ਬੱਚੇ ਤਾਂ ਵੀ ਅੱਗੇ ਮੋਬਾਈਲ ਰੱਖ ਦਿੰਦੇ ਆ। ਕਿੱਧਰ ਗੁਰਮੁਖੋ ਅਸੀਂ ਤੁਰ ਪਏ ਅਸੀਂ ਗੁਰਮੁਖੋ? ਬੱਚੇ ਨੇ ਪ੍ਰਸ਼ਾਦਾ ਛਕਣਾ, ਲਾਗੇ ਗੁਰਬਾਣੀ ਦਾ ਪਾਠ ਲਗਾ ਦਿਓ, ਕੋਈ ਮੂਲ ਮੰਤਰ ਦਾ ਜਾਪ ਲਾ ਦਿਓ। ਜੇ ਮਾਂ ਨੇ ਪ੍ਰਸ਼ਾਦਾ ਤਿਆਰ ਕਰਨਾ ਹੈ, ਮਾਤਾ ਵੀ ਲਾਗੇ ਗੁਰਮੁਖ ਆਪ ਨਾਮ ਜਪੇ ਜਾਂ ਲਾਗੇ ਜੋ ਭਾਈ ਸਾਹਿਬ ਜੀ ਵੱਲੋਂ ਪਹਿਲਾਂ ਤਿਆਰ ਹੋਈਆਂ ਨੇ, ਕੋਈ ਮੂਲ ਮੰਤਰ ਦਾ ਪਾਠ, ਸੁਖਮਨੀ ਸਾਹਿਬ ਦਾ ਪਾਠ ਚੱਲਦਾ ਰਹੇ ਰਸੋਈ ਦੇ ਵਿੱਚ। ਇਹ ਚੀਜ਼ ਦਾ ਬੜਾ ਅਸਰ ਹੁੰਦਾ ਜੇ, ਕਿਉਂ? ਜੈਸਾ ਅੰਨ ਤੈਸਾ ਮਨ। ਹਰ ਵੇਲੇ ਬੱਚੇ ਨੂੰ ਮੋਬਾਈਲ ਫੜਾਈ ਜਾਣ, ਜੇ ਜਿੱਦ ਕਰਨੀ ਤਾਂ ਵੀ ਮੋਬਾਈਲ ਫੜਾ ਦੇਣਾ। ਭਾਗਾਂ ਵਾਲਿਓ, ਫਿਰ ਕੀ ਆਸ ਰੱਖਾਂਗੇ ਸਾਡੇ ਬੱਚੇ ਗੁਰਸਿੱਖ ਬਣ ਜਾਣ? ਜੇ ਚਾਹੁੰਦੇ ਹੋ ਬੱਚੇ ਗੁਰਸਿੱਖ ਬਣ ਜਾਣ, ਗੁਰੂ ਤੇ ਸ਼ਰਧਾ ਵਾਲੇ ਬਣ ਜਾਣ, ਬੱਚਿਆਂ ਨੂੰ ਨਾਮ ਦੇ ਨਾਲ ਜੋੜੋ। ਜਿੱਥੇ ਆਪ ਨਿਤਨੇਮ ਦਾ ਗੁਟਕਾ ਸਾਹਿਬ ਲੈ ਕੇ ਨਿਤਨੇਮ ਕਰਦੇ, ਬੱਚਿਆਂ ਨੂੰ ਕੋਲ ਬਿਠਾਇਆ ਕਰੋ, ਬੇਸ਼ੱਕ ਮਾਲਾ ਹੀ ਫੜਾ ਦੇ ਬੱਚੇ ਨੂੰ। ਅੱਗੇ ਅੱਗੇ ਮੂਲ ਮੰਤਰ ਆਪ ਬੋਲੋ, ਪਿੱਛੇ ਪਿੱਛੇ ਬੱਚੇ ਬੋਲਣ, ਫਿਰ ਵੇਖਿਓ ਬੱਚੇ ਕਿਵੇਂ ਗੁਰਸਿੱਖ ਬਣਦੇ ਗੁਰਮੁਖੋ।